ਕਿਕਲੀ ਕਲੀਰ ਦੀ ਪੂਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ ਕਾਲੀਦਾਨ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜੋ ਜੋ ਨੇੜੇ ਆਈ ਗਈ ਜਾਵੇ ਬੋਟਾਂ ਵਾਲੀ ਇੱਕ ਝੂਨ ਵੇ ਇਹ ਵੀ ਕਹਿੰਦੀ ਹੈ ਵਿੱਚ ਅਸੀਂ ਬੜੀ ਮਾਜ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਜੜ ਸਾਡੀ ਮਾਂ ਨੇ ਪੁੱਟੀ ਐ ਲੈ ਰਾਜਨੀਤੀ ਵਿੱਚੋਂ ਐਤਕੀ ਬਾਦਲ ਪਰਿਵਾਰ ਦੀ ਛੁੱਟੀ ਐ ਬੋਲ ਜ਼ੋਨ